ਬਾਅਦ।
Snow Music Studio. Snow Music Studio. Snow Music Studio.
ਇਹ ਮੈਂ ਕਿਉਂ ਕਰ ਰਿਹਾ?
Snow Music Studio. Snow Music Studio.
ਤੇਰੇ ਤੇ ਕਿਸੇ ਨੇ ਇਤਰਾਜ਼ ਕਰਿਆ?
ਨਹੀਂ ਜੀ ਕਰਿਆ।
ਕੋਈ ਇਤਰਾਜ਼ ਨਹੀਂ। ਨਹੀਂ, ਮੇਰੀ ਗੱਲ।
ਇੱਕ ਹੋਇਆ ਸੀ, ਬੜਾ ਇਕੱਠ ਸੀ, ਕੀ ਕਹਿਣਾ ਚਾਹੋਗੇ, ਕੀ ਕਾਰਨ ਸੀ ਉਹ?
ਸਾਡੇ ਨਾ ਜੀ 29 ਤੋਂ ਬਾਅਦ ਮੈਂ ਕੰਮ ਕਰਾਉਣੇ।
ਉੱਚੀ ਬੋਲਣਾ।
29 ਤਰੀਕ ਤੋਂ ਬਾਅਦ ਮੈਂ ਕੰਮ ਕਰਾਉਣੇ ਨੇ। ਐਜ਼ ਏ ਹਾਈ ਕੋਰਟ ਦੇ ਮਾਨਯੋਗ ਦੇ ਨਿਯਮਾਂ ਮੁਤਾਬਕ ਮੈਂ ਸਰਪੰਚ ਹਾਂ। ਇਹ ਸਾਰਾ ਨਗਰ ਜਿਹੜਾ ਨਗਰ ਕਹਿ ਰਿਹਾ ਇਹ ਵੀ ਸਾਨੂੰ 29, ਉਹ ਆ ਹੁਣ ਜਿਹੜਾ 29/4/2021।
ਅੱਛਾ, ਡਾਕੂਮੈਂਟ ਤੁਸੀਂ ਦੱਸ ਦਿਓ ਜਿਹੜਾ ਦੇ ਕੇ ਆਏ ਹੋ ਕਿਤੇ।
ਇਹ ਮੈਂ ਜੀ ਡੀਡੀਪੀਓ ਆਫਿਸ ਸੰਗਰੂਰ, ਉਹਨਾਂ ਨੇ ਲਿਖਤੀ ਰੂਪ ਚ ਭੇਜਤੇ ਵੀ ਜਿਹੜੀਆਂ ਬੈਂਕ ਅਕਾਊਂਟ ਦੀਆਂ ਉਹ ਨੇ ਤੇ ਉਹ ਸੀਲ ਕੀਤੀਆਂ ਜਾਣ ਤੇ ਹਾਈ ਕੋਰਟ ਦੀ ਨਿਯਮ ਦੀ ਪਾਲਣਾ ਕੀਤੀ ਜਾਵੇ, ਜੋ ਉਹਨਾਂ ਨੇ ਆਰਡਰ ਦਿੱਤੇ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ। ਇਹ ਪਾਲਣਾ ਕਿੱਥੇ ਕਰ ਰਹੇ ਨੇ? ਧੱਕਾ। ਬਲਾਕ ਸੰਮਤੀ ਦੀ ਚੇਅਰਮੈਨ ਬਲਜੀਤ ਕੌਰ ਹੁਣ ਇਹ ਕਹਿ ਰਹੀ ਆ, ਪੁਲਿਸ ਉੱਥੇ ਮੌਜੂਦ ਸੀ, ਕਹਿੰਦੀ ਮੈਂ ਕਰਾ ਰਹੀ ਆ, ਸਾਡੀ ਬਲਾਕ ਸੰਮਤੀ ਕੰਮ ਕਰਾ ਰਹੀ ਆ, ਮੈਂ ਕਰਾ ਰਹੀ ਆ ਚੇਅਰਮੈਨ। ਮੈਂ ਕਿਹਾ ਜੀ ਤੁਸੀਂ ਸਾਨੂੰ ਲਿਖਤੀ ਰੂਪ 'ਚ ਦੇ ਦਿਓ ਵੀ ਤੁਸੀਂ ਕੰਮ ਕਰਾ ਰਹੇ ਹੋ। ਉਧਰੋਂ ਡੀਡੀਪੀਓ ਇਹ ਕਹਿ ਰਿਹਾ, ਡੀਡੀਪੀਓ ਖੁਦ ਪ੍ਰਬੰਧਕ ਹੈ, ਵੀ ਅਸੀਂ ਕਰਾ ਰਹੇ ਹਾਂ। ਮੈਂ ਉਹਨਾਂ ਨੂੰ ਵੀ ਕਹਿਤਾ ਵੀ ਤੁਸੀਂ ਲਿਖਤੀ ਰੂਪ 'ਚ ਦੇ ਦਿਓ, ਤੁਸੀਂ ਸਹੀ ਹੋਏ ਅਸੀਂ ਪਿੱਛੇ ਹਟ ਜਾਂਗੇ, ਪਰ 29 ਤੋਂ ਬਾਅਦ ਸਾਰੀਆਂ ਪੇਮੈਂਟਾਂ ਦੀ ਜ਼ਿੰਮੇਵਾਰੀ ਮੇਰੀ ਆ ਜੀ। ਇਹ ਤਾਂ ਪੈਸੇ ਬੁਰਕੇ ਵੱਢ ਕੇ ਤੁਰਦੇ ਲੱਗਣਗੇ, ਮੈਂ ਫਾਜੂ। ਪੁਲਿਸ ਨੂੰ ਮੈਂ ਇਹੀ ਸਮਝਾਉਣਾ ਚਾਹਣਾ, ਮਾਣਯੋਗ ਮਹਿਕਮੇ ਨੂੰ, ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਨੂੰ, ਤੁਹਾਨੂੰ ਪਤਾ ਨਹੀਂ ਇਹ ਕੀ ਸਿਸਟਮ ਆ। ਜਿਹੜੇ ਇਹਨਾਂ ਨੇ ਪੈਸੇ ਕਢਾ ਕੇ ਤਾਂ ਕਾਗਜ਼ ਵੀ ਪਾੜ ਦੇਣਗੇ। ਉਸ ਤੋਂ ਬਾਅਦ ਬਹੁਤ ਮਿਲੀ ਭੁਗਤ ਆ, ਉਸ ਤੋਂ ਬਾਅਦ ਸਾਰਾ ਕੁਝ ਮੇਰੇ ਤੇ ਆਊਗਾ।
ਇਹ ਧੱਕਾ ਨਾ ਕਰੋ ਤੁਸੀਂ।
ਤੇ ਹੁਣ ਕੀ ਕੀ ਮੰਗ ਕਰਦੇ ਹੋ ਸਰਪੰਚ ਸਾਹਿਬ ਤੁਸੀਂ?
ਮੇਰੀ ਇਹੀ ਬੇਨਤੀ ਹੈ, ਮੈਨੂੰ ਇਹ ਇਸ ਕਾਨੂੰਨ ਮੁਤਾਬਕ ਮੈਨੂੰ ਕੰਮ ਕਰਨ ਦੇ ਦੇਣ। ਜਿਹੜਾ ਕੰਮ ਰੁਕਿਆ ਹੋਇਆ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ, ਸਾਰਾ ਕੰਮ ਕਰਾਂਗੇ।
ਲੋਕਾਂ ਦਾ ਕਿੰਨਾ ਕੁ ਸਾਥ ਮਿਲ ਰਿਹਾ ਜੀ?
ਲੋਕਾਂ ਦਾ, ਲੋਕ ਇਹ ਕਹਿੰਦੇ ਨੇ ਵੀ ਜੇ ਇਹ ਕਹਿੰਦੇ ਆ ਵੀ ਅਸੀਂ ਇਹ ਪਰਚੇ ਕਰਾਂਗੇ ਪੰਜ ਜਾਣੇ ਤੋਂ ਵੱਧ, ਕਹਿੰਦੇ ਸਾਰੇ ਪਿੰਡ ਤੇ ਹੀ ਕਰਦੇ ਨਾ, ਅਸੀਂ ਜਾਣ ਨੂੰ ਤਿਆਰ ਬੈਠੇ।
ਲੋਕਾਂ ਦਾ ਤੁਹਾਨੂੰ ਸੰਪੂਰਨ ਸਾਥ ਆ?
ਪੂਰਾ ਸਾਥ ਆ ਜੀ, ਮੈਂ ਇਹਨਾਂ ਦਾ ਕਰਜ਼ਦਾਰ ਹਾਂ ਬਸ ਵੀ ਜਿਵੇਂ ਮੇਰੇ ਤੇ ਇੰਨਾ।
ਧੰਨਵਾਦ।
ਬਲਜੀਤ ਕੌਰ ਜੀ, ਬਲਾਕ ਸੰਮਤੀ ਮੈਂਬਰ ਬਲਜੀਤ ਕੌਰ। ਮੈਂ ਜੀ ਆਪਣੇ ਚੇਅਰਮੈਨ, ਆਪਣੇ ਬਲਾਕ ਸੰਮਤੀ ਚੇਅਰਮੈਨ ਜੀ।
ਠੀਕ ਹੈ ਜੀ, ਇਹ ਜਿਹੜਾ ਰੌਲਾ ਚੱਲ ਰਿਹਾ ਪਿੰਡ ਦਾ, ਕੀ ਰੌਲਾ ਚੱਲ ਰਿਹਾ ਜੀ?
ਇਹ ਜੀ ਮਤਲਬ ਮੈਨੂੰ ਮੈਂ ਜੀ ਜਿਹੜਾ ਇਹ ਕੰਮ ਆਇਆ ਸੀਗਾ ਜੀ, ਮੈਨੂੰ ਆਪਣਾ ਮਤਲਬ ਮੈਂ ਆਪਣੇ ਬਲਾਕ ਦੇ ਵਿੱਚ ਵੀ ਮੈਂ ਇਹ ਲਾਵਾਂ ਜੀ।
ਠੀਕ ਹੈ ਜੀ।
ਮੇਰੇ ਪਿੰਡ ਦੇ ਵਿੱਚ ਸਰਪੰਚ ਨੇ ਕੋਈ ਕੰਮ ਨਹੀਂ ਕਰਿਆ ਜੀ।
ਠੀਕ ਹੈ ਜੀ।
ਮੈਂ ਕਿਹਾ ਮਾਸ ਵੀ ਸਾਡਾ ਤਾਂ ਹੁਣ ਕੰਮ ਨਹੀਂ ਹੋਇਆ ਆਪਣਾ, ਤਾਂ ਤੁਸੀਂ ਉਹਨੇ ਸਾਰਾ ਜਿਹੜਾ ਗੰਦ ਤੀ ਸਾਰੇ ਰਮਦਾਸੀਆਂ ਵਿਹੜੇ ਛੱਡ ਕਰਤੇ ਆ ਜੀ।
ਠੀਕ ਹੈ ਜੀ।
ਫਿਰ ਉਹਨਾਂ ਨੇ ਮਤਲਬ ਮੈਨੂੰ ਕਹਿੰਦਾ ਤੂੰ ਕੌਣ ਹੈਗੀ, ਵੀ ਤੂੰ ਕੌਣ ਹੈ, ਮੈਂ ਤੈਨੂੰ ਜਾਣਦਾ ਨਹੀਂ ਹੈ। ਮੈਂ ਕਿਹਾ ਚਲੋ ਠੀਕ ਹੈ, ਤੂੰ ਮੈਨੂੰ ਜਾਣਦਾ ਨਹੀਂ ਹੈ, ਤੂੰ ਵੀ ਕਾਂਗਰਸੀ ਹੈ, ਮੈਂ ਵੀ ਕਾਂਗਰਸ ਕੇ ਵਿੱਚ ਉਹ ਕਰਦੀ ਤੀ, ਵੀ ਤੂੰ ਮੈਨੂੰ ਕਿਵੇਂ ਨਹੀਂ ਜਾਣਦਾ। ਫਿਰ ਇਹਨੇ ਜੀ ਮੈਨੂੰ ਕਹਿੰਦਾ, ਮੈਂ ਤਾਂ ਚੱਲ ਚੱਲ ਕਹਿੰਦਾ। ਫਿਰ ਇਹਨਾਂ ਨੇ ਇੱਕ ਜਨਾਨੀ ਛੱਡੀ ਜੀ ਇਸਨੇ ਮੇਰੀ ਬੇਇੱਜ਼ਤੀ ਕਰਨ ਨੂੰ। ਫਿਰ ਉਹ ਜੀ ਉਹ ਚਲੀ ਉਹ ਹੋ ਗਈ। ਫਿਰ ਮੈਂ ਕਿਹਾ, ਮੈਂ ਕਿਹਾ ਚੱਲ ਜਾਣ ਦੇ ਜਿੱਥੇ, ਮਤਲਬ ਮੈਂ ਪਿੱਛਾ ਹਟ ਗਈ ਜੀ।
ਠੀਕ ਹੈ ਜੀ।
ਫਿਰ ਜੀ ਇਹਦਾ ਬੰਦੇ ਲੈ ਕੇ ਆ ਕੇ ਬੇਇੱਜ਼ਤੀਆਂ ਕਰ ਮਤਲਬ ਉਹ ਕਰਦਾ ਜੀ। ਫਿਰ ਮੈਂ ਜੀ ਹੁਣ ਆਪਣੇ ਕੰਮ ਮੈਨੂੰ ਵੀ ਲੋਕ ਜੀ ਆ ਕੇ ਮੈਨੂੰ ਵੀ ਤੰਗ ਕਰਦੇ ਆ ਵੀ ਸਾਡਾ ਕੰਮ ਨਹੀਂ ਕਰਦਾ। ਜਿਹੜਾ ਜੀ ਮੈਂ ਇਹ ਕੰਮ ਕਰਾ ਰਹੀ ਹਾਂ ਆਪਣੇ ਬਲਾਕ ਸੰਮਤੀ ਚ ਉਸ ਕਰਵਾ ਰਹੀ ਹਾਂ ਜੀ। ਜਿਸ ਤਰ੍ਹਾਂ ਮੈਨੂੰ ਮੈਂ ਵੀਡੀਓ ਸਾਰਿਆਂ ਨੂੰ ਮਤਲਬ ਬੁਲਾਇਆ ਜੀ, ਤਾਂ ਮੈਂ ਆਪਣਾ ਸਾਰਾ ਆਪਣਾ ਕੰਮ।
ਨਾ ਜਾਣੀ ਕਿ ਇਹ ਪੈਸਾ ਬਲਾਕ ਸੰਮਤੀ ਦਾ ਲਾ ਰਹੇ ਹੋ ਤੁਸੀਂ?
ਹਾਂਜੀ, ਬਲਾਕ ਸੰਮਤੀ ਦੇ ਵਿੱਚ, ਹਾਂਜੀ। ਜਿਹੜਾ ਆਪਣਾ ਮੇਰਾ ਉਹ ਕੰਮ ਆਇਆ ਜੀ, ਜਿਸ ਤਰ੍ਹਾਂ ਮੈਨੂੰ ਦੱਸਿਆ ਜੀ, ਮੈਂ ਇਸ ਤਰ੍ਹਾਂ ਮਤਲਬ ਆਪਣਾ ਕੰਮ ਕਰਦੀ ਹਾਂ ਜੀ। ਵੀ ਮੈਨੂੰ ਨਾ ਮੈਨੂੰ ਇਸਕੇ ਬਾਰੇ ਕੇ ਵਿੱਚ ਵੀ ਕਿੰਨਾ ਪੈਸਾ ਕਿੰਨਾ ਹੋਤੀ ਵੀ ਮੈਂ ਕਿਹਾ ਜੀ ਵੀ ਮੇਰੇ ਤਾਂ ਜੀ ਕੰਮ ਬਣਨੇ ਚਾਹੀਦੇ ਵੀਡੀਓ ਸਾਹਿਬ ਜੀ, ਵੀ ਮੇਰੇ ਵੀ ਪਿੰਡ ਕੇ ਵਿੱਚ ਸਾਰਾ ਬੁਰਾ ਹਾਲ ਹੈ ਜੀ। ਸਾਰੇ ਬੰਦੇ ਮੈਨੂੰ ਵੀ ਤੰਗ ਕਰਦੇ ਆ ਵੀ ਮੈਨੂੰ ਕੀ ਮਤਲਬ ਕਰਿਆ, ਅਸੀਂ ਤੁਹਾਨੂੰ ਇਹ ਤਾਂ ਹੀ ਬਣਾਇਆ ਤੀ ਵੀ ਸਾਡਾ ਕੰਮ ਕਰੋ, ਸਾਡਾ ਕੋਈ ਨਹੀਂ ਸੁਣਦਾ। ਸਰਪੰਚ ਇਹ ਜੀ ਸਰਪੰਚ ਕੁੰਡੇ ਲਾ ਲੈਂਦਾ ਨਾ ਜੀ, ਕਿਸੇ ਦੀ ਲੜਾਈ ਹੋਵੇ, ਝਗੜਾ ਹੋਵੇ।
ਸਰਪੰਚ ਤੁਹਾਡੇ ਤੇ ਦੋਸ਼ ਲਾਉਂਦਾ ਵੀ ਮੈਨੂੰ ਮੈਂ ਸਰਪੰਚ ਆ ਪਿੰਡ।
ਫਿਰ ਮੈਂ ਤਾਂ ਜੀ ਕਹਿ ਕਹਿਣ ਕਿ ਮੈਂ ਤਾਂ ਇਹੀ ਗੱਲ ਕਹਿਣੀ ਵੀ ਤੂੰ ਕਿਉਂ ਨਹੀਂ ਕਰਿਆ ਫਿਰ ਤਾਂ ਮੇਰੇ ਪਿੰਡ ਵਿੱਚ ਤੂੰ ਕਿਉਂ ਨਹੀਂ ਕਰਿਆ? ਤੂੰ ਆਪਣੇ ਕੰਨੀ ਕਰਦਾ, ਮੇਰੇ ਕੰਨੀ ਕਿਉਂ ਨਹੀਂ ਆਇਆ? ਪਹਿਲਾਂ ਤੈਨੂੰ ਗਰੀਬਾਂ ਦੇ ਕੰਨੀ ਦੇਖਣਾ ਤੀ।
ਇਹ ਵਿਤਕਰਾ ਕਰ ਰਿਹਾ।
ਵਿਰਤਕ ਉਹ ਇਹੀ ਹੈ ਜੀ, ਉਹ ਮਤਲਬ ਉਸਕੀ ਮਤਲਬ ਉਹ ਹੀ ਨਹੀਂ ਕਰ ਰਿਹਾ, ਬੰਦਿਆਂ ਨਾਲ ਜਿੱਦਾਂ ਕੱਢ ਰਿਹਾ ਹੈ ਸਾਰਿਆਂ ਨਾਲ ਵੀ ਕਿਤੇ ਮਤਲਬ ਮੈਨੂੰ ਤਾਂ ਕੋਈ ਉਹ ਹੀ ਨਹੀਂ ਹੈਗੀ, ਤੁਹਾਡੇ ਤੱਕ ਲੋੜ ਹੀ ਨਹੀਂ ਹੈ। ਹਾਂਜੀ, ਇਸ ਦੇ ਵਿੱਚ ਮਤਲਬ ਆਪਾਂ ਜਿਸ ਤਰ੍ਹਾਂ ਮੈਨੂੰ ਚੇਅਰਮੈਨ ਇਸ ਮਤਲਬ ਆਇਆ ਜੀ, ਮੈਂ ਤਾਂ ਕਰਕੇ ਆਪਣਾ ਕਿਹਾ ਵੀ ਮੈਨੂੰ ਇਹ ਲਾ ਦੇ ਕੰਮ ਕਰ, ਤੈਨੂੰ ਨਹੀਂ ਉਹ ਕਰਦੇ ਜੇ ਤੈਨੂੰ ਨਹੀਂ, ਤੈਨੂੰ ਉਹ ਨਾ ਇਹ ਦੱਸੇ ਜੀ, ਨਾ ਕੁਛ ਗੱਲ ਕਰੇ ਵੀ ਆਪਾਂ ਤਾਂ ਹੁਣ ਜੀ ਮੈਂ ਵੀ ਮੈਨੂੰ ਵੀ ਜੀ ਕੰਮ ਕਰਨਾ ਬਲਾਕ ਚ ਜੋ ਮੈਂ ਵੀ ਉੱਥੇ ਕੁਰਸੀ ਦੇ ਮੰਤਰੀ ਸਾਹਿਬ ਜੀ ਨੇ ਬਿਠਾ ਲਿਆ ਜੀ, ਸਾਨੂੰ ਕੰਮ ਕਰਨ ਵਾਸਤੇ ਬਿਠਾ ਲਿਆ। ਮੈਂ ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਸ ਤਰ੍ਹਾਂ ਮੇਰੇ ਪਿੰਡ ਨੂੰ ਦੇਖਿਆ ਉਸਨੇ। ਨਹੀਂ ਬਸ ਜੀ ਕੀੜਿਆਂ ਦੇ ਵਿੱਚ ਬਿਠਾ ਲਿਆ ਇਹਨਾਂ ਨੇ ਪਿੰਡ ਸਾਰੀ। ਮੇਰੀ ਥਾਈ ਆ ਕੇ ਮੈਂ ਇਹ ਕਹਿੰਦੇ ਵੀ ਵੀਡੀਓ ਕਹਿੰਦਾ ਕੋਈ ਨਾ ਜੀ, ਸਾਰੇ ਥਾਈ ਤੁਹਾਡੀ ਬਣੂਗੀ। ਇੱਕ ਜੀ ਉੱਥੇ ਦੇਖੋ ਜੀ, ਕੋਈ ਮੌਤ ਹੋ ਜੇ, ਕੋਈ ਮਤਲਬ ਆਪਣਾ ਕੋਈ ਵੀ ਆਪਣਾ ਫੰਕਸ਼ਨ ਕੋਈ ਕਰਨਾ ਹੋਵੇ, ਬਾਬਾ ਜੀ ਦਾ ਦਿਨ ਵੀ ਅਸੀਂ ਮਨਾਉਣਾ ਹੁੰਦਾ ਜੀ, ਇਸ ਨੇ ਜੀ ਸਾਨੂੰ ਕੋਈ ਨਹੀਂ ਕਰਿਆ। ਕਹਿੰਦਾ ਕਿਹੜੇ ਹੈ, ਕੋਈ ਲੋੜ ਹੀ ਨਹੀਂ ਜੀ, ਐਂ ਬੋਲਦਾ ਜੀ। ਫਿਰ ਸਾਨੂੰ ਜੇ ਜੀ ਫਿਰ ਆਉਣਾ ਵੀ ਨਹੀਂ ਹੈ, ਫਿਰ ਤੂੰ ਆਪਣਾ ਨਾ ਕਰ ਭਾਈ।
ਸਿਮਰਨਪ੍ਰੀਤ ਕੌਰ।
ਤੁਹਾਡਾ ਕੀ ਕਹਿ
ਗਲਤ ਹੈ ਜੀ, ਸਰਪੰਚ ਹੈ ਜੀ, ਹੋਰ ਕੌਣ ਹੈ ਜੀ? ਜਦ ਕੰਮ ਪਿੰਡ ਦਾ ਹੋਣ ਨਹੀਂ ਦੇ ਰਿਹਾ ਸਰਪੰਚ, ਸਰਪੰਚ ਹੀ ਗਲਤ ਹੈ ਜੀ। ਜਦ ਮਜ਼ਦੂਰ ਆ ਕੇ ਇੱਥੇ ਕੰਮ ਕਰਨਾ ਸ਼ੁਰੂ ਕਰਦੇ ਨੇ, ਜਦੀ ਸਰਪੰਚ ਧਰਨਾ ਆ ਕੇ ਲਾ ਲੈਂਦਾ ਵੀ ਕੰਮ ਹੋਣਾ ਨਹੀਂ ਚਾਹੀਦਾ, ਇੱਥੇ ਹੀ ਰੋਕੋ। ਮਜ਼ਦੂਰਾਂ ਨੂੰ ਡਰਾ ਕੇ ਧਮਕਾ ਕੇ ਭਜਾ ਦਿੰਦਾ ਇੱਥੋਂ, ਫਿਰ ਸਾਡਾ ਤਾਂ ਕੰਮ ਉੱਥੇ ਹੀ ਠੱਪ ਹੋ ਜਾਂਦਾ ਜੀ। ਅਸੀਂ ਇਹ ਗੱਲ ਕਹਿੰਦੇ ਵੀ ਤੇ ਸਾਨੂੰ ਕੋਈ ਇਤਰਾਜ਼ਬਾਜ਼ੀ ਨਹੀਂ, ਪਰ ਪਿੰਡ ਦਾ ਸਰਪੰਚ ਕਹਿ ਰਿਹਾ ਨਾ ਵੀ ਮੈਂ ਬਣਾਉਣਾ ਇਹ ਗਲੀਆਂ ਪੱਕੀਆਂ, ਪਰ ਉਹ ਆ ਕੇ ਮੌਜੂਦਾ ਉਰੇ ਖੜੇ ਤਾਂ ਸਹੀ, ਬਣਾਵੇ ਤਾਂ ਸਹੀ ਆ ਕੇ ਗਲੀਆਂ। ਉਹ ਰੋਕਦਾ ਕੰਮ ਕਾਹਤੋਂ ਆ? ਆ ਕੇ ਰੇਡੀਓ 'ਚ ਬੁਲਾਉਂਦਾ, ਸਪੀਕ ਦਿੰਦਾ ਸਪੀਕ ਵੀ ਸਾਰੇ ਲੋਕ ਇਕੱਠੇ ਹੋਵੇ, ਧਰਨਾ ਲਾਵੋ। ਧਰਨੇ ਨੂੰ ਉਰੇ ਕੋਈ ਜੰਗ ਜਿੱਤਣੀ ਆ? ਇਹ ਪਿੰਡ ਸਾਰੇ ਪਿੰਡ ਦਾ ਏਕਾ ਹੋਣਾ ਚਾਹੀਦਾ ਵੀ ਹਾਂ ਵੀ ਭਾਈ ਕੰਮ ਬਣੇ, ਗਲੀਆਂ ਬਣਨ, ਗੰਦਗੀ ਨਿਕਲੇ। ਉਰੇ ਬੀਬੜੀਆਂ ਦਾ ਲੋਕ ਮੱਥਾ ਟੇਕਣ ਆਉਂਦੇ ਨੇ ਜੀ, ਸਾਰੀਆਂ ਬੀਬੀਆਂ ਆਉਂਦੀਆਂ ਨੇ। ਜਦ ਇੰਨਾ ਮੀਂਹ ਪੈਂਦਾ, ਚਿੱਕੜ ਹੋ ਜਾਂਦਾ, ਤੀਵੀਆਂ ਕੋਈ ਟਰੈਕਟਰ ਤੇ ਆਉਂਦਾ, ਕੋਈ ਕੋਈ ਗੱਡੀਆਂ 'ਚ ਆਉਂਦਾ। ਇਹ ਕੀ ਆਖ ਨੂੰ ਸਰਪੰਚ ਦੀ ਬੇਇੱਜ਼ਤੀ ਹੋਇਆ ਇਹ? ਇਹ ਕਾਹਤੋਂ ਨਹੀਂ ਇਹ ਗਲੀਆਂ ਉਰੇ ਬਣਨ ਦਿੰਦਾ? ਅੱਜ ਮਜ਼ਦੂਰ ਆਏ ਤੇ ਅੱਜੇ ਆ ਕੇ ਧਰਨਾ ਲਾ ਕੇ ਰੇਡੀਓ 'ਚ ਬੁਲਾ ਕੇ।
ਤੁਹਾਡੇ ਹਿਸਾਬ
ਬਹੁਤ ਵਧੀਆ ਕਰ ਰਹੇ ਨੇ ਜੀ। ਉਹ ਜਿਹੜੇ ਸਾਡੇ ਆਂਟੀ ਜੀ ਨੇ, ਉਹ ਆਪ ਕਹਿ ਰਹੇ ਨੇ ਵੀ ਕੰਮ ਹੋਣਾ ਚਾਹੀਦਾ। ਉਹ ਦੂਜੇ ਪਾਸੇ ਵੀ ਕਰਾ ਰਹੇ ਨੇ, ਇੱਧਰਲੇ ਪਾਸੇ ਵੀ ਕਰਾ ਰਹੇ ਨੇ। ਸਰਪੰਚ ਆਪਦੇ ਪਾਸੇ ਤਾਂ ਕਹਿ ਰਿਹਾ ਕੰਮ ਸਾਰਾ ਸਾਫ਼ ਸਫਾਈ ਵਾਲਾ ਹੋਣਾ ਚਾਹੀਦਾ, ਸਾਡੇ ਪਾਸੇ ਗੰਦਗੀ ਹੋਣੀ ਚਾਹੀਦੀ। ਕੀ ਗੱਲ ਭਾਈ, ਪਿੰਡ ਦਾ ਸਰਪੰਚ ਬਣਾਉਂਦਾ ਅਗਲਾ, ਇੱਕ ਕਹਿੰਦੇ ਵੀ ਗੰਦਗੀ ਸਾਰੇ ਪਿੰਡ ਚੋਂ ਨਿਕਲਣੀ ਚਾਹੀਦੀ ਆ। ਇਹ ਥੋੜਾ ਵੀ ਇੱਕ ਪਾਸੇ ਸਹੀ ਹੋਵੇ, ਇੱਕ ਪਾਸੇ ਗਲਤ ਹੋਵੇ ਜੀ। ਅਸੀਂ ਮੰਗ ਰਹੇ ਹਾਂਜੀ, ਨਹੀਂ, ਬਿਲਕੁਲ ਨਹੀਂ ਕੁਛ ਕੰਮ ਕੀਤਾ ਜੀ ਉਹਨੇ।
ਕੀਤਾ ਨਹੀਂ,
ਉਹ ਤਾਂ ਆ ਕੇ ਇਹ ਕਹਿ ਰਿਹਾ ਵੀ ਡੰਡੇ ਲੈ ਕੇ ਆਏ, ਹੁਣ ਰੇਡੀਓ 'ਚ ਬੁਲਾ ਕੇ ਇਕੱਠ ਕਰ ਲਿਆ। ਉੱਤੋਂ ਦੀ ਕਹਿ ਰਹੇ ਨੇ ਇਹਨਾਂ ਸਾਨੂੰ ਧਮਕਾਉਂਦੇ ਨੇ ਆ ਕੇ ਵੀ ਲਾਠੀ ਚਾਰਜ ਕਰਾਵਾਂਗੇ ਜੇ ਤੁਸੀਂ ਉਰੇ ਮਜ਼ਦੂਰ ਨਾ ਹਟਾਏ। ਗੱਡੀਆਂ 'ਚ ਲੈ ਕੇ ਆ ਰਹੇ ਨੇ ਡੰਡੇ ਸੋਟੇ। ਅਸੀਂ ਤਾਂ ਸਾਨੂੰ ਪਤਾ ਵੀ ਨਹੀਂ ਇਹ ਹੋ ਰਿਹਾ, ਸਾਨੂੰ ਰੇਡੀਓ 'ਚ ਪਤਾ ਲੱਗ ਰਿਹਾ ਵੀ ਸਰਪੰਚ ਹੋਕਾ ਦਵਾ ਰਿਹਾ। ਕੀ ਗੱਲ, ਉਰੇ ਧਮਕੀ ਦੇਣ ਵਾਸਤੇ ਸਰਪੰਚ ਬਣਾਇਆ ਇਹ ਪਿੰਡ ਦਾ? ਘੱਟੋ ਘੱਟ ਅਸੀਂ ਇਹੀ ਮੰਗ ਕਰ ਰਹੇ ਹਾਂ, ਭਾਵੇਂ ਬਲਾਕ ਸੰਮਤੀ ਦਾ ਬਣਾਵੇ ਕੋਈ ਮੈਂਬਰ, ਭਾਵੇਂ ਸਰਪੰਚ ਬਣੇ, ਸਾਡੀ ਗਲੀ ਬਣਨੀ ਚਾਹੀਦੀ ਆ, ਕੋਈ ਮਜ਼ਦੂਰ ਉਰੇ ਰੁਕਣਾ ਨਹੀਂ ਚਾਹੀਦਾ ਜੀ। ਸਾਨੂੰ ਨਾ ਬਹੁਤ ਪ੍ਰੋਬਲਮ ਆ ਰਹੀ ਹੈ ਜੀ।
ਠੀਕ ਹੈ ਜੀ।
ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ।
ਐਸਆਈ ਸੁਖਪਾਲ ਸਿੰਘ, ਥਾਣਾ ਭਵਾਨੀਗੜ੍ਹ। ਇੱਕ ਅੱਜ ਸਾਡੇ ਕੋਲੇ ਬੀਡੀਪੀਓ ਸਾਹਿਬ ਦਾ ਫੋਨ ਗਿਆ ਸੀ ਵੀ ਇੱਕ ਜੋ ਭੱਟੀਵਾਲ ਕਲਾਂ ਦੇ ਵਿੱਚ ਕੰਮ ਚੱਲ ਰਿਹਾ, ਉਹਦੇ ਸੰਬੰਧ ਵਿੱਚ ਦੋ ਪਾਰਟੀਆਂ ਦਾ ਡਿਸਪਿਊਟ ਚੱਲ ਰਿਹਾ। ਇੱਕ ਪਾਸੇ ਪੰਚਾਇਤ, ਦੂਜੇ ਪਾਸੇ ਬਲਾਕ ਸੰਮਤੀ ਚੇਅਰਮੈਨ। ਉਹਦੇ ਸੰਬੰਧ 'ਚ ਆਏ ਸੀ। ਅਸੀਂ ਇੱਕ ਦੋਨਾਂ ਪਾਰਟੀਆਂ ਦਾ ਪੱਖ ਸੁਣਿਆ ਤੇ ਉਹ ਪੱਖ ਸੁਣਨ ਤੋਂ ਬਾਅਦ ਹੁਣ ਇਹਨਾਂ ਦਾ ਇਹ ਫੈਸਲਾ ਹੋਇਆ ਵੀ ਕੱਲ ਦਿਨ ਸੋਮਵਾਰ ਨੂੰ ਦੋਨੋਂ ਪਾਰਟੀਆਂ ਦਾ ਬੀਡੀਪੀਓ ਸਾਹਿਬ ਦਫ਼ਤਰ ਦੇ ਵਿੱਚ ਜੋ ਵੀ ਮਤਲਬ ਕਿ ਹੋਏਗਾ ਇਹਨਾਂ ਦਾ, ਜਿਸ ਦਾ ਹੈੱਡ ਦੇ ਵਿੱਚ ਇਹ ਪੈਸਾ ਆਇਆ ਹੋਇਆ, ਉਹਦੇ ਮੁਤਾਬਕ ਇਹਨਾਂ ਦਾ ਕੰਮ ਚਲਾਇਆ ਜਾਏਗਾ।
ਠੀਕ ਹੈ।
ਹੁਣ ਦੋਨੋਂ ਪਾਰਟੀਆਂ ਨੂੰ ਸਮਝਾ ਕੇ ਘਰੋਂ ਘਰੀ ਤੋਰ ਦਿੱਤਾ ਹੈ।
ਠੀਕ ਹੈ, ਹੁਣ ਮੀਟਿੰਗ ਜਾਣੀ ਕਿ ਸੋਮਵਾਰ ਨੂੰ?
ਸੋਮਵਾਰ ਨੂੰ ਜੀ, ਕੱਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।